ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਆਏ ਹਾਂ ਜੀ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ, ਗੁਰਦੁਆਰਾ ਸ਼ਹੀਦਗੰਜ ਸਾਹਿਬ। ਤੇ ਤੁਸੀਂ ਵੀ ਕਰੋ ਜੀ ਦਰਸ਼ਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ। ਤੇ ਇਹ ਆਪਾਂ ਆਏ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਜੀ। ਤੇ ਆਪਾਂ ਨਾਲ ਜਾਵਾਂਗੇ ਦਰਬਾਰ ਸਾਹਿਬ ਵੀ, ਤੁਹਾਨੂੰ ਵੀ ਨਾਲ ਦੀ ਨਾਲ ਦਰਸ਼ਨ ਕਰਵਾਉਣੇ ਆ। ਤੇ ਤੁਸੀਂ ਵੀ ਕਰੋ ਜੀ ਦਰਸ਼ਨ। ਅੱਜ ਰਸ਼ ਘੱਟ, ਅੱਜ ਦਿਨ ਹੈਗਾ ਸੋਮਵਾਰ ਤੇ ਸਵੇਰ ਦਾ ਟਾਈਮ ਹੈ ਜੀ। ਤੇ ਇੱਧਰ ਹੈਗੀ ਹੈ ਜੋੜਾ ਘਰ, ਤੁਸੀਂ ਜੋੜੇ ਜਮ੍ਹਾਂ ਕਰਵਾ ਸਕਦੇ ਆ। ਤੇ ਦੂਜੇ ਹੱਥ ਜੀ ਜਲ ਦੀ ਛਬੀਲ ਲੱਗੀ ਹੋਈ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਜੀ। ਤੇ ਇੱਧਰ ਦੀ ਆਪਾਂ ਇੱਥੋਂ ਹੱਥ ਸੁੱਚੇ ਕਰ ਲਈਏ ਤੇ ਆਪਣੇ ਪੈਰ ਧੋ ਲਈਏ ਜੀ। ਤੇ ਆਪਾਂ ਚੱਲਦੇ ਹਾਂ ਸ੍ਰੀ ਦਰਬਾਰ ਸਾਹਿਬ। ਦਰਬਾਰ ਸਾਹਿਬ ਦੇ ਅੰਦਰ ਜਾ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰਦੇ ਹਾਂ ਜੀ। ਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਣੇ ਆ ਜੀ, ਇਹਦੇ ਇੱਕ ਸਾਈਡ ਤੇ ਦੇਗ ਕਰਵਾਈ ਜਾਂਦੀ ਆ, ਆਪਾਂ ਦੇਗ ਕਰਵਾ ਸਕਦੇ ਹਾਂ। ਤੇ ਦੂਜੀ ਸਾਈਡ ਤੇ ਸ੍ਰੀ ਨਿਸ਼ਾਨ ਸਾਹਿਬ ਲੱਗੇ ਆ ਤੇ ਉਹਦਾ ਚੋਲਾ ਬਦਲ ਰਹੇ ਆ। ਤੇ ਤੁਸੀਂ ਵੀ ਕਰੋ ਜੀ ਨਾਲ ਦੀ ਨਾਲ ਦਰਸ਼ਨ ਘਰ ਬੈਠੇ। ਪਰਮਾਤਮਾ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ, ਸਭ ਨੂੰ ਤੰਦਰੁਸਤੀਆਂ ਬਖਸ਼ੇ। ਇੱਧਰ ਬੀਬੀਆਂ ਸੇਵਾ ਕਰ ਰਹੀਆਂ ਸੀਗੀਆਂ ਭਾਂਡਿਆਂ ਦੀ, ਬਰਤਨਾਂ ਦੀ। ਤੇ ਨਾਲ ਦੀ ਨਾਲ ਇੱਧਰਲੀ ਸਾਈਡ ਦੇਗ ਕਰਾਈ ਜਾਂਦੀ ਹੈ ਉਹ ਜਗ੍ਹਾ ਜੀ, ਕਿਉਂਕਿ ਅੱਜ ਰਸ਼ ਘੱਟ ਹੈ। ਫਿਰ ਰਸ਼ ਘੱਟ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਕਿੱਧਰ ਕੀ ਹੈ। ਜ਼ਿਆਦਾ ਰਸ਼ ਦੇ ਵਿੱਚ ਪਤਾ ਨਹੀਂ ਲੱਗਦਾ। ਕਈ ਬਹੁਤ ਸਾਰੀਆਂ ਸੰਗਤਾਂ ਪਹਿਲੀ ਵਾਰ ਦਰਸ਼ਨ ਕਰਨ ਆਉਂਦੀਆਂ ਵਾ। ਤੇ ਇੱਧਰ ਕਰੋ ਜੀ ਤੁਸੀਂ ਵੀ ਸ੍ਰੀ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਤੇ ਚੋਲਾ ਬਦਲ ਰਹੇ ਆ। ਤੇ ਉਹ ਵੀ ਸਿੰਘ ਉੱਪਰੋਂ ਥੱਲੇ ਨੂੰ ਆ ਰਿਹਾ ਚੋਲਾ ਬਦਲਦਾ। ਤੇ ਇਹ ਸਿੰਘ ਪੁਰਾਣਾ ਚੋਲਾ ਲਈ ਜਾਂਦਾ, ਲਾਹ ਲਾਹ ਕੇ ਨਾਲ ਦੀ ਨਾਲ ਰੱਖੀ ਜਾਂਦਾ ਤੇ ਉੱਪਰ ਉਹਨੂੰ ਸਹੀ ਕਰਕੇ ਗਾਂਹ ਦੇਈ ਜਾਂਦਾ। ਤੇ ਉਹ ਉੱਪਰ ਚੋਲਾ ਚੜ੍ਹਾ ਰਹੇ ਆ ਸ੍ਰੀ ਨਿਸ਼ਾਨ ਸਾਹਿਬ ਤੇ। ਤੇ ਤੁਸੀਂ ਵੀ ਕਰੋ ਜੀ ਦਰਸ਼ਨ ਨਿਸ਼ਾਨ ਸਾਹਿਬ ਦੇ, ਕਹਿੰਦੇ ਦਰਸ਼ਨ ਕਰਨੇ ਜ਼ਰੂਰੀ ਹੈ। ਤੇ ਅੱਗੇ ਵੀ ਸ਼ਹੀਦਾਂ ਦਾ ਪਹਿਰਾ ਹੁੰਦਾ। ਤੇ ਆਪਾਂ ਚੱਲਦੇ ਹਾਂ ਹੁਣ ਦਰਬਾਰ ਸਾਹਿਬ ਦੇ ਅੰਦਰ ਤੇ ਮੱਥਾ ਟੇਕਦੇ ਹਾਂ। ਤੇ ਇੱਥੇ ਪੂਰੇ 8 ਵੱਜ ਗਏ ਸੀ ਜੀ। ਤੇ ਇਹ ਆਪਾਂ 8 ਵਜੇ ਪਹੁੰਚ ਗਏ ਸੀਗੇ। 6 ਵਜੇ ਦੇ ਆਪਾਂ ਤੁਰੇ ਸੀ ਤੇ 8 ਵਜੇ ਪਹੁੰਚ ਗਏ ਸੀ ਆਪਾਂ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ। ਬਾਬਾ ਦੀਪ ਸਿੰਘ ਦੇ ਸਥਾਨ ਤੇ ਦਰਸ਼ਨ ਕਰਕੇ ਤੇ ਆਪਾਂ ਦਰਬਾਰ ਸਾਹਿਬ ਚੱਲਾਂਗੇ ਜੀ। ਤੇ ਬਹੁਤ ਵਧੀਆ ਕੀਰਤਨ ਹੋ ਰਿਹਾ ਸੀ, ਆਨੰਦਮਈ ਕੀਰਤਨ ਕਰ ਰਹੇ ਸੀ ਕੀਰਤਨੀਏ ਸਿੰਘ, ਤੇ ਮਨ ਨੂੰ ਸ਼ਾਂਤੀ ਮਿਲਦੀ ਸੀਗੀ। ਬਹੁਤ ਸਾਰੀਆਂ ਸੰਗਤਾਂ ਵਾਹਿਗੁਰੂ ਦਾ ਜਾਪ ਕਰ ਰਹੀਆਂ ਸੀਗੀਆਂ ਤੇ ਬਹੁਤੀਆਂ ਨਾਲ ਦੀ ਨਾਲ ਕੀਰਤਨ ਸੁਣ ਰਹੀਆਂ ਸੀ, ਕਰ ਰਹੀਆਂ ਸੀ, ਕਿਉਂਕਿ ਜੀ 8 ਵੱਜ ਗਏ ਸੀ ਤੇ ਸਮਾਪਤੀ ਸੀ ਤੇ ਹੁਣ ਅਰਦਾਸ ਹੋਊਗੀ। ਤੇ ਕੀਰਤਨੀਏ ਵੀ ਇੱਧਰ ਆਨੰਦ ਸਾਹਿਬ ਦਾ ਪਾਠ ਪੜ੍ਹ ਰਹੇ ਸਨ।
ਕੀਰਤਨ ਕਰਕੇ ਤੇ ਆਨੰਦ ਸਾਹਿਬ ਦਾ ਪਾਠ ਕਰਕੇ ਹੁਣ ਅਰਦਾਸ ਹੋ ਗਈ ਤੇ ਆਪਾਂ ਇੱਥੇ ਮੱਥਾ ਟੇਕ ਲਈਏ ਜੀ। ਤੇ ਤੁਸੀਂ ਵੀ ਨਾਲ ਦੀ ਨਾਲ ਟੇਕੋ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ, ਤੇ ਪਰਮਾਤਮਾ ਸਭ ਦੇ ਕਾਰਜ ਰਾਸ ਕਰੇ, ਸਭ ਨੂੰ ਤੰਦਰੁਸਤੀਆਂ ਬਖਸ਼ੇ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਚਲੋ ਜੀ, ਆਪਾਂ ਮੱਥਾ ਟੇਕ ਲਿਆ ਤੇ ਆਪਾਂ ਚੱਲਦੇ ਅੱਗੇ, ਨਾਲ ਤੁਹਾਨੂੰ ਦਿਖਾਉਣੀ ਆ ਸ਼ੀਸ਼ੇ ਵਿੱਚ ਦੀ। ਇੱਧਰ ਸੰਗਤਾਂ ਫਲ ਫਰੂਟ ਚੜ੍ਹਾਉਂਦੀਆਂ, ਅਰਦਾਸਾਂ ਕਰਵਾਉਂਦੀਆਂ, ਬਹੁਤ ਸਾਰੀ ਮਠਿਆਈ ਚੜ੍ਹਦੀ ਹੈ ਜੀ। ਤੇ ਇੱਧਰਲੇ ਪਾਸੇ ਸੰਗਤਾਂ ਬੈਠ ਕੇ ਕੀਰਤਨ ਸੁਣ ਰਹੀਆਂ ਸੀਗੀਆਂ ਦਰਬਾਰ ਸਾਹਿਬ ਦੇ ਅੰਦਰ। ਤੇ ਹੁਣ ਆਪਾਂ ਆ ਗਏ ਹਾਂ ਇਸ ਤੋਂ ਬਾਹਰ, ਦਰਬਾਰ ਸਾਹਿਬ ਤੇ ਬਾਹਰ ਆ ਗਏ ਹਾਂ। ਤੇ ਇੱਧਰ ਜੋਤ ਜਗਦੀ ਜਿੱਥੇ, ਉਹ ਜਗ੍ਹਾ ਜੀ ਜਿੱਥੋਂ ਦੇਗ, ਸੌਰੀ ਜੀ, ਉਹ ਘਿਓ ਲੈ ਕੇ ਦੇਗ ਘਿਓ ਦੀ ਸੇਵਾ ਕਰਾਈ ਵੀ ਜਾਂਦੀ ਹੈ। ਤੇ ਇੱਥੋਂ ਘਿਓ ਲੈ ਕੇ ਜੇ ਕੋਈ ਸਰੀਰ ਦਾ ਕਿਤੋਂ ਵੀ ਆਪਣੇ ਅੰਗ ਪੈਰ ਦੁਖਦਾ ਤੇ ਇੱਥੋਂ ਲੈ ਕੇ ਘਿਓ ਆਪਾਂ ਆਪਦੇ ਅੰਗ ਪੈਰ 'ਤੇ ਮਾਲਿਸ਼ ਕਰ ਸਕਦੇ ਹਾਂ। ਤੇ ਸ਼ਰਧਾ ਭਾਵਨਾ ਰੱਖਣਾ ਜੀ, ਇਹ ਆਪਾਂ ਜਦੋਂ ਘਿਓ ਦੀ ਮਾਲਿਸ਼ ਕਰਦੇ ਹਾਂ, ਉਸ 'ਤੇ ਆਰਾਮ ਵੀ ਆਪਾਂ ਨੂੰ ਜ਼ਰੂਰ ਮਿਲਦਾ ਜੀ। ਤੇ ਤੁਸੀਂ ਵੀ ਜਦੋਂ ਆਏ ਤੇ ਘਿਓ ਲੈ ਕੇ ਜ਼ਰੂਰ ਆਪਦੇ ਦੁੱਖ ਦੀ ਜਗ੍ਹਾ 'ਤੇ ਲਾ ਕੇ ਦੇਖੋ ਜੀ, ਬਹੁਤ ਆਰਾਮ ਮਿਲਦਾ ਇੱਥੋਂ। ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਆ। ਤੇ ਹੁਣ ਆਪਾਂ ਲੈ ਲਈਏ ਦੇਗ, ਤੇ ਦੇਗ ਲੈਣ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਹੁਣ ਲੰਗਰ ਹਾਲ ਵਿੱਚ, ਕਿਉਂਕਿ ਗੁਰੂ ਮਹਾਰਾਜ ਦਾ ਹੁਕਮ ਹੈ ਜੀ, ਪਹਿਲਾਂ ਪੰਗਤ ਤੇ ਫੇਰ ਸੰਗਤ। ਪੰਗਤ ਮਤਲਬ ਕਿ ਵੀ ਪਹਿਲਾਂ ਲੰਗਰ ਛਕ ਕੇ ਤੇ ਫੇਰ ਸੰਗਤ ਕਰਨੀ ਆ, ਕਥਾ ਕੀਰਤਨ ਸੁਣਨਾ। ਤੇ ਇੱਧਰ ਅੰਦਰਲਾ ਦਰਵਾਜ਼ਾ ਲੰਗਰ ਹਾਲ ਦਾ ਜੀ ਅੱਗੋਂ ਪਿੱਛੋਂ ਖੁੱਲ੍ਹਾ ਹੁੰਦਾ, ਐਤਵਾਰ ਵਾਲੇ ਦਿਨ ਬੰਦ ਹੁੰਦਾ, ਕਿਉਂਕਿ ਸੰਗਤਾਂ ਦਾ ਇਕੱਠ ਜ਼ਿਆਦਾ ਹੁੰਦਾ ਤੇ ਇੱਥੇ ਸੰਗਤਾਂ ਬੈਠੀਆਂ ਹੁੰਦੀਆਂ ਚੁਪਹਿਰਾ ਸਾਹਿਬ ਕਰਨ ਲਈ, ਤੇ ਫਿਰ ਔਖਾ ਹੋ ਜਾਂਦਾ ਤੇ ਉਸ ਦਿਨ ਦਰਵਾਜ਼ਾ ਬੰਦ ਕਰ ਦਿੰਦੇ ਆ। ਤੇ ਇੱਥੋਂ ਆਪਾਂ ਲੈ ਲਈਏ ਥਾਲੀ ਤੇ ਛਕ ਲਈਏ ਪ੍ਰਸ਼ਾਦਾ, ਤੇ ਤੁਸੀਂ ਵੀ ਛਕੋ ਜੀ ਨਾਲ ਗੁਰੂ ਮਹਾਰਾਜ ਦਾ ਪ੍ਰਸ਼ਾਦਾ। ਪਰਮਾਤਮਾ ਤੰਦਰੁਸਤੀਆਂ ਬਖਸ਼ਣ ਜੀ, ਸਭ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣ। ਤੇ ਹੁਣ ਆਪਾਂ ਪ੍ਰਸ਼ਾਦਾ ਛਕ ਕੇ ਤੇ ਫੇਰ ਚੱਲਦੇ ਹਾਂ ਅੱਗੇ ਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਣੇ ਆ। ਤੇ ਇੱਥੇ ਜਲ ਨਾਲ ਨਹੀਂ ਦਿੰਦੇ ਜੀ, ਆਪਾਂ ਨੂੰ ਜਲ ਆਪ ਲੈਣਾ ਪੈਂਦਾ ਉੱਠ ਕੇ। ਤੇ ਆਪਾਂ ਇੱਥੋਂ ਜਲ ਛਕ ਕੇ ਤੇ ਚੱਲਦੇ ਹਾਂ ਬਾਹਰ। ਨਾਲ ਦੀ ਨਾਲ ਹੀ ਇੱਥੇ ਚਾਹ ਦਾ ਲੰਗਰ ਆ। ਬਹੁਤ ਸਾਰੀਆਂ ਸੰਗਤਾਂ ਪਹਿਲਾਂ ਪ੍ਰਸ਼ਾਦਾ ਛਕ ਕੇ ਬਾਅਦ 'ਚ ਚਾਹ ਵੀ ਛਕ ਲੈਂਦੀਆਂ, ਤੇ ਆਪਾਂ ਨਹੀਂ ਛਕਦੇ ਜੀ ਚਾਹ, ਆਪਾਂ ਚੱਲਦੇ ਹਾਂ ਕਿਉਂਕਿ ਆਪਾਂ ਪਾਣੀ ਰੱਜ ਕੇ ਪੀ ਲਿਆ ਤੇ ਆਪਾਂ ਚੱਲਦੇ ਹਾਂ ਆਪਣੇ ਜੋੜੇ ਲੈਣ। ਤੇ ਦੁਬਾਰਾ ਫਿਰ ਨਾਲ ਤੁਹਾਨੂੰ ਦਰਸ਼ਨ ਕਰਵਾ ਦਈਏ ਜੋੜੇ ਉੱਥੋਂ ਲੈਣ ਚੱਲੇ ਚੱਲੇ ਆਪਾਂ, ਤੇ ਨਾਲ ਦੀ ਨਾਲ ਤੁਹਾਨੂੰ ਬਾਜ਼ਾਰ ਵੀ ਦਿਖਾਉਣੇ ਆ, ਕਿਉਂਕਿ ਸੁਬਾਹ ਸੁਬਾਹ ਦਾ ਟਾਈਮ ਸੀਗਾ ਤੇ ਬਹੁਤ ਸ਼ਾਂਤੀ ਵੀ ਸੀ, ਆਨੰਦ ਜਿਹਾ ਵੀ ਆਉਂਦਾ ਸੀਗਾ ਇੱਥੇ ਅਤੇ ਰੌਣਕ ਵੀ ਕਾਫੀ ਸੀਗੀ, ਕਿਉਂਕਿ ਸਭ ਲੋਕ ਗੁਰੂ ਮਹਾਰਾਜ ਦੇ ਨਾਮ ਨਾਲ ਨਾਮ ਜਪ ਰਹੇ ਸੀ, ਜੁੜੇ ਹੋਏ ਸਨ। ਅਤੇ ਆਪਾਂ ਚੱਲਦੇ ਹਾਂ ਹੁਣ ਬਾਜ਼ਾਰ ਵੱਲ ਨੂੰ ਅਤੇ ਨਾਲ ਤੁਹਾਨੂੰ ਹੋਰ ਗੁਰਦੁਆਰਾ ਸਾਹਿਬ ਦਿਖਾਉਣੇ ਆ। ਅਤੇ ਸੁਬਾਹ ਦਾ ਟਾਈਮ ਕਰਕੇ ਬਹੁਤੀਆਂ ਦੁਕਾਨਾਂ ਹਜੇ ਖੁੱਲ੍ਹੀਆਂ ਨਹੀਂ ਜੀ। ਅਤੇ ਇੱਧਰ ਹੈਗਾ ਗੁਰਦੁਆਰਾ ਸਾਹਿਬ ਅੰਗੀਠਾ ਸਾਹਿਬ ਅਤੇ ਨਾਲ ਹੀ ਗੁਰਦੁਆਰਾ ਬਿਬੇਕਸਰ ਸਾਹਿਬ ਹੈ। ਦਰਬਾਰ ਜਿੱਥੇ ਕੀਰਤਨ ਚੁਪਹਿਰਾ ਸਾਹਿਬ ਹੁੰਦਾ, ਉਹਦੇ ਸਾਰੇ ਗੁਰਦੁਆਰਾ ਸਾਹਿਬ ਭਰੇ ਹੁੰਦੇ ਆ ਜੀ ਸੰਗਤ ਦੇ ਇਕੱਠ ਨਾਲ। ਅਤੇ ਤੁਸੀਂ ਨਾਲ ਦੀ ਨਾਲ ਬਾਜ਼ਾਰ ਦੇਖੋ ਜੀ। ਅਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਅਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।